ਕਿਉਂ ਗੂੰਗੇ ਬੋਲੇ ਹੋ ਗਏ? ਕਿਉਂ ਨਾ ਤੁਹਾਨੂੰ ਮਾਸੂਮਾਂ ਦੀ ਆਵਾਜ਼ ਸੁਣੀ? ਕਿਸ ਦੇ ਲਈ ਉਹ ਸ਼ਹੀਦ ਹੋ ਰਹੇ ਸਨ? ਤੁਸੀਂ ਅੰਨ੍ਹੇ ਕਿਉਂ ਨਾ ਹੋ ਗਏ ਜੋ ਇਹ ਮੰਜ਼ਰ ਦੇਖ ਗਏ? ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਸ਼ਹੀਦ ਕਰਨ ਤੋਂ ਬਾਅਦ ਉਹਨਾਂ ਦੇ ਸਰੀਰਾਂ ਨੂੰ ਹੰਸਾ ਨਦੀ ਦੇ ਕੋਲ ਬੰਜਰ ਜ਼ਮੀਨ ਤੇ ਸੁੱਟ ਦਿੱਤਾ। ਵਜ਼ੀਰ ਖਾਨ ਦੀ ਨੀਤ ਕਿੰਨੀ ਗੰਦੀ ਸੀ, ਕਿੰਨੀ ਗੰਦੀ ਉਹਦੀ ਘਟੀਆ ਸੋਚ ਸੀ ਕਿ ਉਹ ਚਾਹੁੰਦਾ ਸੀ ਕਿ ਇਹਨਾਂ ਸਰੀਰਾਂ ਨੂੰ ਜਾਨਵਰ ਖਾ ਜਾਣ। ਜਦੋਂ ਤੱਕ ਦੀਵਾਨ ਟੋਡਰਮੱਲ ਜੀ ਪਹੁੰਚੇ, ਉਹਨਾਂ ਨੂੰ ਸੀ ਕਿ ਅਜੇ ਤੱਕ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਠੰਡੇ ਬੁਰਜ ਵਿੱਚ ਹੀ ਕੈਦ ਹਨ। ਉਸ ਨੂੰ ਸੀ ਕਿ ਮੁਗਲ ਹਕੂਮਤ ਲਾਲਚੀ ਹੈ, ਉਹਨਾਂ ਨੂੰ ਲਾਲਚ ਦੇ ਕੇ ਮੈਂ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਛੁਡਾ ਲਵਾਂਗਾ, ਪਰ ਹੋਣੀ ਆਪਣਾ ਕੰਮ ਕਰ ਚੁੱਕੀ ਸੀ। ਜਦੋਂ ਤੱਕ ਦੀਵਾਨ ਟੋਡਰਮੱਲ ਜੀ ਪਹੁੰਚੇ, ਬਹੁਤ ਦੇਰ ਹੋ ਚੁੱਕੀ ਸੀ। ਉਹਨਾਂ ਦੇ ਮਨ ਵਿੱਚ ਬਹੁਤ ਰੋਸ ਆਇਆ, ਗੁੱਸਾ ਵੀ ਆਇਆ, ਪਰ ਉਹ ਕੁਛ ਕਰ ਨਹੀਂ ਸਕ ਰਹੇ ਸੀ। ਉਹਨਾਂ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਮੈਂ ਬੱਚਿਆਂ ਦਾ ਤੇ ਮਾਤਾ ਜੀ ਦਾ ਸੰਸਕਾਰ ਕਰਨਾ ਚਾਹੁੰਦਾ ਹਾਂ। ਤਾਂ ਵਜ਼ੀਰ ਖਾਨ ਨੇ ਕਿਹਾ, ਸਰਹੰਦ ਵਿੱਚ ਐਸੀ ਕੋਈ ਜਗ੍ਹਾ ਨਹੀਂ ਹੈ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਤਾਂ ਕੋਈ ਵੀ ਜ਼ਮੀਨਦਾਰ ਟੋਡਰਮੱਲ ਨੂੰ ਜ਼ਮੀਨ ਦੇਣੋਂ ਨਹੀਂ ਮੰਨ ਰਿਹਾ ਸੀ। ਤਾਂ ਟੋਡਰਮੱਲ ਨੇ ਸਰਕਾਰ ਤੋਂ ਜ਼ਮੀਨ ਖਰੀਦਣੀ ਚਾਹੀ। ਤਾਂ ਵਜ਼ੀਰ ਖਾਨ ਨੇ ਕਿਹਾ ਕਿ ਹਾਂ, ਜ਼ਮੀਨ ਮਿਲ ਸਕਦੀ ਹੈ, ਜ਼ਮੀਨ ਬਦਲੇ ਓਨੀਆਂ ਸੋਨੇ ਦੀਆਂ ਮੋਹਰਾਂ ਵਿਛਾ ਦਿਓ ਜਿੰਨੀ ਜ਼ਮੀਨ ਚਾਹੀਦੀ ਹੈ। ਟੋਡਰਮੱਲ ਜੀ ਓਨੀਆਂ ਮੋਹਰਾਂ ਦਾ ਇੰਤਜ਼ਾਮ ਕਰ ਦਿੱਤਾ। ਤਾਂ ਵਜ਼ੀਰ ਖਾਨ ਨੇ ਨੀਅਤ ਫਿਰ ਬਦਲ ਲਈ। ਉਹਨੇ ਕਿਹਾ, ਮੋਹਰਾਂ ਲਿਟਾ ਕੇ ਨਹੀਂ, ਖੜ੍ਹੀਆਂ ਕਰਕੇ ਵਿਛਾਓ। ਤਾਂ ਮੋਹਰਾਂ ਖੜ੍ਹੀਆਂ ਕਰਨ ਦੇ ਵਿੱਚ 78,000 ਮੋਹਰਾਂ ਤੇ ਜੋ ਟੋਡਰਮੱਲ ਜੀ ਨੇ ਜਿਵੇਂ ਵੀ ਉਹ ਇਕੱਠੀਆਂ ਕੀਤੀਆਂ, ਘਰ-ਬਾਰ ਵੇਚ ਦਿੱਤਾ ਜਾਂ ਗਿਰਵੀ ਰੱਖ ਦਿੱਤਾ, ਜਿਵੇਂ ਇਤਿਹਾਸ ਕਹਿ ਰਿਹਾ ਹੈ, ਆਪਣੀ ਜਮ੍ਹਾਂ ਪੂੰਜੀ, ਗਹਿਣਾ ਸਭ ਲਾ ਦਿੱਤਾ। ਉਹਨਾਂ ਦੀ ਨੌਕਰੀ ਦਰਬਾਰ 'ਚ ਸੀ, ਜਿਸ ਤੋਂ ਉਹਨਾਂ ਨੂੰ ਵੀ ਬਾਅਦ ਵਿੱਚ ਬਰਖਾਸਤ ਕਰ ਦਿੱਤਾ ਤੇ ਬੇਇੱਜ਼ਤੀ ਦਾ ਸਾਹਮਣਾ ਵੀ ਕਰਨਾ ਪਿਆ। ਭਾਈ ਟੋਡਰਮੱਲ ਜੀ ਨੇ ਭਾਈ ਮੋਤੀ ਮਹਿਰਾ ਜੀ ਨਾਲ ਮਿਲ ਕੇ ਬੱਚਿਆਂ ਦਾ, ਮਾਤਾ ਜੀ ਦਾ ਸੰਸਕਾਰ ਕੀਤਾ। ਮੋਤੀ ਮਹਿਰਾ ਜੀ, ਜਿਨ੍ਹਾਂ ਨੇ ਆਪਣਾ ਗੁਰੂ ਦੇ ਬੱਚਿਆਂ ਨੂੰ, ਮਾਤਾ ਜੀ ਨੂੰ ਦੁੱਧ ਪਿਆ ਕੇ ਜੀਵਨ ਸਵਾਰ ਲਿਆ, ਐਸਾ ਪੁੰਨ ਖੱਟ ਲਿਆ ਕਿ ਸਿੱਖ ਕੌਮ ਰਹਿੰਦੀ ਦੁਨੀਆ ਤੱਕ ਮੋਤੀ ਮਹਿਰਾ ਦੇ ਕਰਜ਼ਦਾਰ ਹੈ।
ਜਦੋਂ ਕਿ ਮੋਤੀ ਮਹਿਰਾ ਜੀ ਨੂੰ ਪਤਾ ਸੀ ਕਿ ਜੇ ਮੈਂ ਬੱਚਿਆਂ ਦੀ ਸੇਵਾ ਕਰਨ ਜਾਵਾਂਗਾ ਤਾਂ ਮੌਤ ਨਿਸ਼ਚਿਤ ਹੈ, ਕਿਉਂਕਿ ਵਜ਼ੀਰ ਖਾਨ ਨੇ ਢਿੰਡੋਰਾ ਪਿਟਵਾਇਆ ਹੋਇਆ ਸੀ ਕਿ ਜੋ ਵੀ ਬੱਚਿਆਂ ਦਾ ਤੇ ਮਾਤਾ ਜੀ ਦਾ ਭਲਾ ਸੋਚੇਗਾ, ਉਹਨੂੰ ਕੋਹਲੂ ਵਿੱਚ ਪੀੜਿਆ ਜਾਏਗਾ। ਪੂਰਾ ਸ਼ਹਿਰ, ਪੂਰਾ ਸਰਹੰਦ, ਹੋ ਸਕਦਾ ਪੂਰਾ ਹਿੰਦੁਸਤਾਨ ਹੀ ਮੁਗਲ ਸਲਤਨਤ ਤੋਂ ਡਰਦਿਆਂ ਕਿਤੇ ਵੀ ਕੋਈ ਗੁਰੂ ਜੀ ਦਾ ਮਦਦਗਾਰ ਨਹੀਂ ਸੀ। ਕੋਈ ਵਿਰਲੇ ਮੌਜੂਦ ਸਨ। ਕੀ ਕਸੂਰ ਮੋਤੀ ਮਹਿਰਾ ਦਾ, ਜਿਨ੍ਹਾਂ ਦੇ ਪਰਿਵਾਰ ਨੂੰ, 5 ਸਾਲ ਦੇ ਛੋਟੇ ਬੱਚੇ ਨੂੰ, ਭਾਈ ਨਰੈਣਾ ਜੀ ਸਾਹਿਬਜ਼ਾਦੇ ਦੇ ਨਾਲ ਵੀ ਉਹਨਾਂ ਨੂੰ ਗਿਣਿਆ ਜਾਏਗਾ, ਕੋਹਲੂ 'ਚ ਪੀੜ ਦਿੱਤਾ ਗਿਆ। ਇਹ ਇਤਿਹਾਸ ਦੀ ਸਾਂਝ ਕੱਲ੍ਹ ਨੂੰ ਪਾਵਾਂਗੇ। ਬਣੇ ਰਹੋ upwalakhalsa channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।